ਤੁਸੀਂ ਅੱਜ ਫੇਰ ਇੱਕ ਵਾਰ ਫੂਡ ਸਪਲਾਈ ਦੀ ਇਸ ਪੀਸੀ ਨੂੰ ਕਵਰ ਕਰਨ ਲਈ ਆਏ। ਮੇਰੇ ਨਾਲ ਸੱਜੇ ਪਾਸੇ ਸਾਡੇ ਸੈਕਟਰੀ ਫੂਡ ਸਪਲਾਈ ਤਿਵਾੜੀ ਜੀ, ਰਾਹੁਲ ਤਿਵਾੜੀ ਜੀ, ਔਰ ਮੇਰੇ ਲੈਫਟ ਸਾਈਡ ਵਰਿੰਦਰ ਸ਼ਰਮਾ ਜੀ, ਸਾਡੇ ਡਾਇਰੈਕਟਰ ਫੂਡ ਸਪਲਾਈ। ਔਰ ਮੁੱਖ ਤੌਰ ਤੇ ਅੱਜ ਦੀ ਪੀਸੀ ਦਾ ਅ, ਸੰਬੰਧ ਜਿਹੜੇ ਅ, ਪੰਜਾਬ ਦੀ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਪੈਡੀ ਪ੍ਰੋਕਿਉਰਮੈਂਟ ਦੇ ਅੰਦਰ ਬਹੁਤ ਸਾਰੀਆਂ ਫੈਕਲਟੀਆਂ ਨੇ ਜਿਹੜੀਆਂ ਆਪਣੀ ਆਪਣੀ ਭੂਮਿਕਾ ਅਦਾ ਕਰਦੀਆਂ ਨੇ। ਸੋ ਉਹਨਾਂ ਚੋਂ ਇੱਕ ਅ, ਸਾਡੇ ਮਿਲਰ ਜਿਹੜੇ ਅ, ਪੰਜਾਬ ਦੇ ਅੰਦਰ ਇਸ ਪੈਡੀ ਨੂੰ ਸਟੋਰ ਕਰਨ ਤੋਂ ਬਾਅਦ ਉਹਦੀ ਮਿਲਿੰਗ ਕਰਦੇ ਆ ਔਰ ਰਾਈਸ ਬਣਾ ਕੇ ਕੇਂਦਰੀ ਪੂਲ ਦੇ ਅੰਦਰ ਬਹੁਤ ਵੱਡਾ ਜਿਹੜਾ ਰਾਈਸ ਜਾਂਦਾ, ਉਹਦੇ ਅੰਦਰ ਮੁੱਖ ਭੂਮਿਕਾ ਅਦਾ ਕਰਦੇ ਆ। ਔਰ ਕਿਸੇ ਕਾਰਨਾਂ ਕਰਕੇ ਪਿਛਲੇ ਸਮੇਂ ਦੇ ਦੌਰਾਨ ਕੁਝ ਮਿੱਲਾਂ ਪੰਜਾਬ ਦੇ ਅੰਦਰ ਵੱਖ-ਵੱਖ ਕਾਰਨਾਂ ਕਰਕੇ ਉਹ ਇਸ ਪ੍ਰਕਿਰਿਆ ਤੋਂ ਉਹਨਾਂ ਨੂੰ ਬਾਹਰ ਜਾਣੇ ਪਏ ਔਰ ਡਿਫਾਲਟਰ ਹੋ ਗਏ। ਸੋ ਉਹਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ O T S ਜਿਹੜੀ ਪਿਛਲੇ ਕੱਲ ਕੈਬਨਿਟ ਦੇ ਵਿੱਚ ਪਾਸ ਕੀਤੀ ਗਈ ਹੈ, ਔਰ ਜਿਹੜੀ ਉਹਨਾਂ ਦੀ ਡਿਮਾਂਡ ਦੇ ਉ- ਤੋਂ ਬਾਅਦ ਵੱਖ-ਵੱਖ ਮਿਲਰਸ ਵੱਲੋਂ ਇਹ ਡਿਮਾਂਡ ਲਗਾਤਾਰ ਸਾਡੇ ਕੋਲ ਪਹੁੰਚਦੀ ਰਹੀ ਹੈ ਕਿ ਸਾਡੇ ਲਈ O T S ਲੈ ਕੇ ਆਓ ਔਰ ਅਸੀਂ ਬਿਜ਼ਨਸ ਕਰਨਾ ਚਾਹੁੰਦੇ ਹਾਂ। ਸੋ ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ ਉਹਨਾਂ ਦੀ ਅਗਵਾਈ ਦੇ ਵਿੱਚ ਕੈਬਨਿਟ ਨੇ ਇਸ O T S ਨੂੰ ਪਾਸ ਕੀਤਾ। ਸੋ ਇਹ ਲਗਭਗ ਸੋਲਾਂ ਸੌ ਅਠਾਸੀ ਮਿਲਰ ਨੇ ਪੰਜਾਬ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਇਸ O T S ਦੇ ਅੰਦਰ ਅਸੀਂ ਕਵਰ ਕਰਨਾ, ਔਰ ਇਹ ਸੋਲਾਂ ਸੌ ਅਠਾਸੀ ਜਿਹੜੇ ਮਿਲਰ ਨੇ, ਇਹਨਾਂ ਵੱਲ ਲਗਭਗ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਬਕਾਇਆ ਖੜਿਆ, ਜਿਹਦੇ ਵਿੱਚ ਦੋ ਹਜ਼ਾਰ ਦੋ ਹਜ਼ਾਰ ਇੱਕ ਸੌ ਇਕਿਆਸੀ ਕਰੋੜ ਮੂਲ ਇਹਨਾਂ ਵੱਲ ਬਣਦਾ ਔਰ ਲਗਭਗ ਦਸ ਹਜ਼ਾਰ ਕਰੋੜ ਰੁਪਇਆ ਜਿਹੜਾ ਵਿਆਜ ਵਿਆਜ ਦਰ ਵਿਆਜ ਬਣਦੇ ਆ ਕਈ ਕਈ ਸਾਲਾਂ ਤੋਂ। ਸੋ ਇਹ ਟੋਟਲ ਬਾਰਾਂ ਹਜ਼ਾਰ ਇੱਕ ਸੌ ਇਕਿਆਸੀ ਕਰੋੜ ਰੁਪਇਆ ਜਿਹੜਾ ਇਹ ਮਿਲਰਸ ਦੇ ਵੱਲ ਬਕਾਇਆ ਸੀਗਾ, ਜਿਹੜੇ ਦੇਣਦਾਰ ਸੀਗੇ।
ਡਿਪਾਰਟਮੈਂਟ ਦੇ। ਸੋ ਇਹਨਾਂ ਦੇ ਲਈ ਇਹ ਜਿਹੜੀ O T S ਦੀ ਪਾਲਿਸੀ ਹੈ, ਉਹ ਕੱਲ ਪਾਸ ਕੀਤੀ ਹੈ। ਸੋ ਇਹ ਜਿੰਨੇ ਵੀ ਮਿਲਰ ਨੇ, ਇਹਨਾਂ ਨੂੰ ਜੇ ਇਹ ਯਕਮੁਸ਼ਤ ਪੈਸਾ ਦੇ ਦਿੰਦੇ ਆ ਤੋ ਵੀ ਇਹ ਜਿਹੜੀ ਦੁਬਾਰਾ ਆਪਣਾ ਬਿਜ਼ਨਸ ਖੜਾ ਕਰਨ ਦੇ ਵਿੱਚ ਇਹ ਜਲਦੀ ਆਣਗੇ। ਅਦਰਵਾਈਜ਼ ਇਹਨਾਂ ਨੂੰ ਤਿੰਨ ਕਿਸ਼ਤਾਂ ਦੇ ਵਿੱਚ, ਇੱਕ, ਦੋ, ਤਿੰਨ, ਤਿੰਨ ਮਹੀਨਿਆਂ ਦੇ ਅੰਦਰ ਇਹਨਾਂ ਨੂੰ ਇਹ ਤਿੰਨ ਕਿਸ਼ਤਾਂ ਦੇ ਵਿੱਚ ਜਿੰਨਾ ਜਿੰਨਾ ਵੀ ਪੈਸਾ ਉਹਨਾਂ ਵੱਲ ਖੜਾ, ਉਹ ਇਹ ਦੇ ਕੇ ਤੇ ਦੁਬਾਰਾ ਇਸ ਪ੍ਰਕਿਰਿਆ ਦੇ ਵਿੱਚ, ਮਿਲਿੰਗ ਦੀ ਕਾਰੋਬਾਰ ਦੀ ਪ੍ਰਕਿਰਿਆ 'ਚ ਸ਼ਾਮਲ ਹੋ ਸਕਦੇ ਆ। ਔਰ ਨਾਲ ਦੀ ਨਾਲ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਵੀ ਇੱਕ ਤਾਂ ਬਹੁਤ ਵੱਡੀ ਜਿੱਥੇ ਇਹਨਾਂ ਨੂੰ ਪਰਸਨਲ ਸੂਟ ਹੋਏਗੀ, ਜਿਹੜਾ ਇਹਨਾਂ ਕੋਲ ਵਿਆਜ ਲਿਆ ਜਾਣਾ, ਭਾਵੇਂ ਉਹ ਦਸ ਹਜ਼ਾਰ ਕਰੋੜ ਰੁਪਇਆ, ਪਰ ਇੱਕ ਬਹੁਤ ਵੱਡਾ ਜਿਹੜਾ ਰਿਆਇਤ ਇਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਮਿਲੀ ਹੈ। ਜਿੰਨਾ ਵੀ ਇਹਨਾਂ ਦਾ ਮੂਲ ਖੜਿਆ, ਭਾਵ ਇਹਨਾਂ ਨੇ ਪੰਜ ਸੌ ਰੁਪਈਆ ਡਿਪਾਰਟਮੈਂਟ ਦਾ ਦੇਣਾ ਤੇ ਵਿਆਜ ਭਾਵੇਂ ਇਹਨਾਂ ਦਾ ਪੰਜ ਹਜ਼ਾਰ ਆ ਜਾਂ ਚਾਰ ਹਜ਼ਾਰ ਆ, ਇਹ ਮੂਲ ਦਾ ਅੱਧਾ ਇਹ ਮੂਲ ਦਾ ਅੱਧਾ ਜਿਹੜਾ ਆ ਉਹ ਵਿਆਜ ਦੇਣਗੇ। ਸੋ ਇਹ ਵੀ ਇੱਕ ਮੈਂ ਸਮਝਦਾ ਕਿ ਬਹੁਤ ਵੱਡੀ ਇਹਨਾਂ ਨੂੰ ਕੰਸੈਸ਼ਨ ਮਿਲੀ ਹੈ। ਸੈਕੰਡ, ਜਿਹੜੀਆਂ ਦੋ ਤਿੰਨ ਗੱਲਾਂ ਨੇ, ਇਹ ਲਿਟੀਗੇਸ਼ਨ ਚੋਂ ਵੀ ਬਾਹਰ ਆਣਗੇ। ਦੂਸਰਾ, ਇਹ ਸਾਰੇ ਡੋਮੈਸਟਿਕ ਨੇ, ਪੰਜਾਬੀ ਨੇ, ਆਪਣੇ ਲੋਕ ਨੇ। ਇਹਨਾਂ ਦੀ ਜਿਹੜੀਆਂ ਸਿੱਕ ਹੋਈਆਂ ਮਿੱਲਾਂ ਨੇ, ਉਹ ਦੁਬਾਰਾ ਚਾਲੂ ਹੋਣਗੀਆਂ ਔਰ ਉਹਨਾਂ ਦੇ ਚਾਲੂ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਉੱਥੇ ਰੁਜ਼ਗਾਰ ਮਿਲੇਗਾ ਤੇ ਨਾਲ ਦੀ ਨਾਲ ਜਿਹੜੀ ਸਾਡੀ ਲਿਫਟਿੰਗ ਦੀ ਜਾਂ ਸਟੋਰੇਜ ਦੀ ਸਮੱਸਿਆ, ਉਹਦੇ ਵਿੱਚ ਵੀ ਮੈਂ ਸਮਝਦਾ ਵੀ ਇਹ ਖਾਸੀ ਮਦਦ ਜਿਹੜੀ ਆ ਉਹ ਸਾਨੂੰ ਪੰਜਾਬ ਦੇ ਅੰਦਰ ਜਿਹੜੀ ਆ ਮਿਲੂਗੀ। ਸੋ ਇਹ ਜਿੰਨੀ ਜਲਦੀ ਆਪਣੇ ਬਿਜ਼ਨਸ ਨੂੰ, ਆਪਣੇ ਕਾਰੋਬਾਰ ਨੂੰ ਸ਼ੁਰੂ ਕਰਨਾ ਚਾਹੁੰਦੇ ਆ, ਉਹਦੇ ਲਈ ਅਸੀਂ ਇਹਨਾਂ ਨੂੰ ਇਹ ਖੁੱਲ੍ਹ ਵੀ ਦਿੱਤੀ ਹੈ ਕਿ ਤੁਸੀਂ ਜੇ ਇਹਨੂੰ ਅਪਲਾਈ ਕਰਨ ਤੋਂ ਬਾਅਦ ਇਮੀਡੀਏਟਲੀ ਪੈਸੇ ਜਮ੍ਹਾਂ ਕਰਾਣੇ ਪੈ ਕਰਾਉਣਾ ਚਾਹੁੰਦੇ ਹੋ, ਤਾਂ ਉਨੀ ਜਲਦੀ ਤੁਹਾਨੂੰ ਜਿਹੜਾ ਉਹ ਬਿਜ਼ਨਸ ਦੀ ਪ੍ਰਕਿਰਿਆ 'ਚ ਪਰ ਇਹ ਪੈਸੇ ਸਾਰੇ ਜਮ੍ਹਾਂ ਕਰਾਉਣ ਤੋਂ ਬਾਅਦ ਹੀ ਉਹ ਆਪਣਾ ਅਗਾਂਹ ਬਿਜ਼ਨਸ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕਰ ਪਾਣਗੇ। ਸੋ ਮੈਂ ਸਮਝਦਾ ਕਿ ਪਹਿਲੋਂ ਵੀ O T S I, ਦੋ ਹਜ਼ਾਰ ਸਤਾਰਾਂ ਚ ਆਈ, ਦੋ ਹਜ਼ਾਰ ਉੱਨੀ ਚ ਆਈ, ਪਰ ਇਹਨਾਂ ਦੀਆਂ ਡਿਮਾਂਡ ਸੀਗੀ ਕਿ ਸਾਨੂੰ ਇਸ ਰੂਪ ਦੇ ਵਿੱਚ O T S ਮਿਲੇ ਤਾਂ ਜੋ ਅਸੀਂ ਵੱਧ ਤੋਂ ਵੱਧ ਜਿਹੜਾ ਉਹਦਾ ਲਾਭ ਉਠਾ ਸਕੀਏ। ਸੋ ਜੋ ਉਹਨਾਂ ਦੀ ਡਿਮਾਂਡ ਸੀਗੀ, ਜੋ ਚਾਹੁੰਦੇ ਸੀਗੇ, ਅਸੀਂ ਕਾਫੀ ਵਿਚਾਰ ਚਰਚਾ ਤੋਂ ਬਾਅਦ ਉਹਨਾਂ ਦੀ ਡਿਮਾਂਡ, ਉਹਨਾਂ ਦੀ ਇੱਛਾ ਦੇ ਨੇੜੇ ਤੇੜੇ ਪਹੁੰਚ ਕੇ ਸਾਰੇ ਸਾਡੇ ਅਧਿਕਾਰੀ ਸਾਹਿਬਾਨਾਂ ਨੇ, ਅਸੀਂ ਸਭ ਨੇ ਮਿਹਨਤ ਕਰਕੇ ਇਹ O T S ਅੱਜ ਤੋਂ ਹੀ ਸਮਝ ਲਓ ਵੀ ਇਹ ਕੱਲ੍ਹ ਤੋਂ ਲਾਗੂ ਹੈ। ਸੋ ਸਾਡੀ ਹੁਣ ਉਹਨਾਂ ਸਭ ਨੂੰ ਬੇਨਤੀ ਹੈ ਕਿ ਇਹਦਾ ਵੱਧ ਤੋਂ ਵੱਧ ਲਾਭ ਉਠਾਇਆ ਜਾਵੇ ਔਰ ਇਹਦਾ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦੇ ਤਲਵਾਰ ਲਟਕਦੀ ਹੈ, ਉਹ ਚੱਕੀ ਜਾਵੇ, ਉਹ ਫਰੀਡਮ ਹੋ ਕੇ, ਆਜ਼ਾਦ ਹੋ ਕੇ ਆਪਣਾ ਕੰਮ ਕਰਨ। ਡਿਪਾਰਟਮੈਂਟ ਵੱਲੋਂ ਪੂਰੀਆਂ ਸੇਵਾਵਾਂ ਜਿਹੜੀਆਂ ਸਾਡੀਆਂ ਲਾਇਬਿਲਟੀਜ਼ ਉਹ ਅਸੀਂ ਨਿਭਾ ਦਿੱਤੀਆਂ ਨੇ ਤੇ ਅਗਾਂਹ ਜਿਹੜੀ ਪ੍ਰਕਿਰਿਆ ਹੈ ਮਿਲਿੰਗ ਚ ਦੁਬਾਰਾ ਸ਼ਾਮਲ ਹੋਣ ਦੀ, ਉਹ ਵੀ ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਸੋ ਮੈਂ ਸਮਝਦਾ ਕਿ ਇਹ ਅ, ਕਾਫੀ ਵੱਡੀ ਮਾਤਰਾ ਜਿੱਥੇ ਉਹਨਾਂ ਨੂੰ ਰਾਹਤ ਮਿਲੂਗੀ, ਉੱਥੇ ਵੱਡੀ ਪੱਧਰ ਤੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਔਰ ਫੂਡ ਸਪਲਾਈ ਵੱਲੋਂ ਜਿਹੜਾ ਪਹਿਲ ਕਦਮੀ ਇਹ ਕੀਤੀ ਗਈ ਹੈ, ਇਹਦਾ ਉਹ ਵੱਡਾ ਲਾਭ ਉਠਾਣਗੇ। ਇਹ ਅਸੀਂ ਜ਼ਰੂਰ ਤੁਹਾਡੇ ਰਾਹੀਂ ਉਹਨਾਂ ਸਭ ਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ।
ਸਰ, ਇਹ ਜਿਹੜੀ ਰਾਸ਼ੀ ਹੈਗੀ ਹੈ, ਇਹਦਾ ਜਿਹੜਾ ਵਿਆਜ ਹੈਗਾ ਉਹ ਮਾਫ ਹੋਊਗਾ, ਕਿੱਦਾਂ ਦੇਣੀ ਪੈਣੀ ਹੈ?